ਲੋਕ ਸਭਾ ਚੋਣਾਂ ਵਿੱਚ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਵੱਲੋਂ ਆਪਣੀ ਹਾਰ ਤੋਂ ਬਾਅਦ ਵੋਟਰਾਂ ਦਾ ਧੰਨਵਾਦ ਕਰਨ ਲਈ ਧੰਨਵਾਦੀ ਦੌਰੇ ਸ਼ੁਰੂ ਕਰ ਦਿੱਤੇ ਗਏ ਨੇ, ਜਿਸ ਦੇ ਚੱਲਦਿਆਂ ਜ਼ੀਰਾ ਵੱਲੋਂ ਵਿਧਾਨ ਸਭਾ ਹਲਕਾ ਬਾਬਾ ਬਕਾਲਾ ਦੇ ਪਿੰਡ ਭਲਾਈਪੁਰ ਵਿਖੇ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਵੱਲੋਂ ਰੱਖੇ ਧੰਨਵਾਦੀ ਸਮਾਗਮ ਵਿੱਚ ਪਹੁੰਚ ਕੇ ਹਲਕੇ ਦੇ ਪੰਚਾਂ, ਸਰਪੰਚਾਂ ਅਤੇ ਹੋਰ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਅਤੇ ਹੋਰ ਆਗੂਆਂ ਵੱਲੋਂ ਕੁਲਬੀਰ ਸਿੰਘ ਜ਼ੀਰਾ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਜ਼ੀਰਾ ਨੇ ਵੋਟਾਂ ਪਾਉਣ ਤੇ ਧੰਨਵਾਦ ਕਰਦਿਆਂ ਕਿਹਾ ਕਿ ਉਹ ਹਮੇਸ਼ਾ ਹੀ ਉਹਨਾਂ ਦੇ ਸੁੱਖ ਦੁੱਖ ਵਿੱਚ ਸ਼ਾਮਲ ਰਹਿਣਗੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੁਲਬੀਰ ਸਿੰਘ ਜ਼ੀਰਾ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿੱਤ ਤੇ ਵਧਾਈ ਦਿੰਦਿਆਂ ਸਰਕਾਰ ਕੋਲੋਂ ਉਸ ਦੀ ਤੁਰੰਤ ਰਿਹਾਈ ਦੀ ਮੰਗ ਕੀਤੀ ਹੈ, ਤਾਂ ਜੋ ਉਹ ਰਿਹਾ ਹੋ ਕੇ ਹਲਕੇ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰ ਸਕਣ। ਇਸ ਮੌਕੇ ਜ਼ੀਰਾ ਨੇ ਆਪਣੀ ਹਾਰ ਤੇ ਕਿਹਾ ਕਿ ਉਹ ਸਰਕਾਰਾਂ ਕੋਲੋਂ ਨਹੀਂ, ਇੱਕ ਲਹਿਰ ਤੋਂ ਹਾਰੇ ਹਨ। ਜ਼ੀਰਾ ਨੇ ਕਿਹਾ ਕਿ ਮੈਂ ਤਾਂ ਕੀ, ਅਗਰ ਖਡੂਰ ਸਾਹਿਬ ਹਲਕੇ ਤੋਂ ਮੁੱਖ ਮੰਤਰੀ ਵੀ ਖੜ੍ਹਾ ਹੁੰਦਾ ਤਾਂ ਉਸਨੇ ਵੀ ਹਾਰ ਜਾਣਾ ਸੀ। ਇਸ ਮੌਕੇ ਪੱਤਰਕਾਰਾਂ ਵੱਲੋਂ ਕੰਗਨਾ ਰਣੌਤ ਤੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਨ ਦੀ ਵਾਪਰੀ ਘਟਨਾ ਤੇ ਜ਼ੀਰਾ ਨੇ ਕਿਹਾ ਕਿ ਇਹ ਕੰਗਨਾ ਦੀ ਜ਼ੁਬਾਨ ਦਾ ਹੀ ਰਸ ਹੈ, ਜਿਸ ਕਾਰਨ ਇਹ ਘਟਨਾ ਵਾਪਰੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਭਾਈ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ ਤੇ ਸਮੁੱਚੇ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਵਧਾਈ ਦੇਣਾ, ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਵਾਕਈ ਉਹਨਾਂ ਦਾ ਜਿਹੜਾ ਫੈਸਲਾ ਹੈ, ਜੋ ਫਤਵਾ ਉਹਨਾਂ ਪ੍ਰਤੀ ਆਇਆ, ਉਹ ਸ਼ਲਾਘਾਯੋਗ ਹੈ। ਔਰ ਅੱਜ ਧੰਨਵਾਦ ਕਰਨ ਆਇਆ ਮੈਂ ਭਲਾਈਪੁਰ ਸਾਹਿਬ ਦਾ, ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਹਿਬ, ਉਹਨਾਂ ਦੇ ਪੂਰੇ ਬਾਬਾ ਬਕਾਲਾ ਹਲਕਾ ਦੇ ਸਾਰੇ ਹੀ ਸਰਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ ਚੇਅਰਮੈਨ, ਬਲਾਕ ਸੰਮਤੀ ਮੈਂਬਰ ਔਰ ਸਾਰਿਆਂ ਦਾ ਅੱਜ ਕੋਟਨ ਕੋਟ ਧੰਨਵਾਦ ਕਰਨ ਸਾਰੇ ਵੋਟਰਾਂ ਦਾ ਮੈਂ ਇੱਥੇ ਪਹੁੰਚਿਆ, ਤਾਂ ਕਿ ਬਹੁਤ ਵਧੀਆ ਸਹਿਯੋਗ ਇਹਨਾਂ ਨੇ ਇਲੈਕਸ਼ਨਾਂ 'ਚ ਦਿੱਤਾ। ਔਰ ਜਿਹੜਾ ਅੱਜ ਦਾ ਜਿਹੜਾ ਧੰਨਵਾਦੀ ਦੌਰਾ ਜਿਹੜਾ ਉਹ ਅਸੀਂ ਜਿਹੜਾ ਕਿ ਇਹਨਾਂ ਦੇ ਘਰ ਤੋਂ ਜਿਹੜਾ ਉਹ ਅਸੀਂ ਸ਼ੁਰੂ ਕੀਤਾ। ਔਰ ਅੱਜ ਇੱਥੇ ਸਾਰੇ ਜਿਹੜੀ ਕਰੀਮ ਸੀ ਕਾਂਗਰਸ ਪਾਰਟੀ ਦੀ, ਅੱਜ ਉਹ ਸਾਰੀ ਇੱਥੇ ਪਹੁੰਚੀ ਸੀ, ਉਹਨਾਂ ਦਾ ਧੰਨਵਾਦ ਕੀਤਾ। ਔਰ ਇਸ ਤੋਂ ਬਾਅਦ ਦੇ ਵਿੱਚ ਜੋ ਵੀ ਹੁਕਮ ਜਿਹੜਾ ਉਹ ਭਲਾਈਪੁਰ ਸਾਹਿਬ ਦਾ ਹੋਊਗਾ, ਜਿਵੇਂ ਜਿਵੇਂ ਜੇ ਪਿੰਡਾਂ ਦਾ ਹੋਊਗਾ ਤੇ ਉਸ ਤਰੀਕੇ ਦੇ ਨਾਲ ਅਸੀਂ ਜਿਹੜਾ ਕਿ ਧੰਨਵਾਦੀ ਦੌਰਾ। ਜਿਹੜੇ ਲੋਕ ਇਹ ਗੱਲ ਕਰਦੇ ਨੇ ਕਿ ਕੁਲਬੀਰ ਜ਼ੀਰਾ ਹਾਰ ਗਿਆ, ਮੈਂ ਕਹਿੰਦਾ ਕਿ ਮੇਰੀ ਕੋਈ ਹਾਰ ਨਹੀਂ ਹੋਈ, ਮੈਂ ਸਰਕਾਰਾਂ ਤੋਂ ਨਹੀਂ ਹਾਰਿਆ, ਮੈਂ ਇੱਕ ਲਹਿਰ ਤੋਂ ਹਾਰਿਆ। ਤੇ ਉਸ ਲਹਿਰ ਦੇ ਅੱਗੇ ਜੇ ਕਹਿੰਦਾ ਸੀਐਮ ਸਾਹਿਬ ਹੀ ਕਿਤੇ ਖੜੇ ਹੁੰਦੇ ਤੇ ਸੀਐਮ ਸਾਹਿਬ ਹੀ ਨਾ ਜਿੱਤਦੇ, ਕਿਉਂਕਿ ਅੱਜ ਲੋਕਾਂ ਦੇ ਜਜ਼ਬਾਤ ਜਿਹੜੇ ਆ ਉਹ ਭਾਈ ਸਾਹਿਬ ਨਾਲ ਜੁੜੇ ਸੀ। ਔਰ ਹੋ ਸਕਦਾ ਹੈ ਕਿ ਹਰੇਕ ਬੰਦਾ ਇਹ ਚਾਹੁੰਦਾ ਸੀ ਕਿ ਭਾਈ ਸਾਹਿਬ ਬਾਹਰ ਆਉਣ, ਔਰ ਅੱਜ ਵੀ ਮੈਨੂੰ ਲੋਕ ਜਿਹੜੇ ਆ ਵੋਟਾਂ ਭਾਈ ਸਾਹਿਬ ਨੂੰ ਪਾਈਆਂ ਨੇ, ਅੱਜ ਵੀ ਮੈਨੂੰ ਆਣ ਕੇ ਕਹਿੰਦੇ ਕਿ ਅੱਜ ਤੋਂ ਬਾਅਦ ਅਸੀਂ ਤੇਰੇ ਨਾਲ। ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, welcome ਕਰਦਾ, ਕਿਉਂਕਿ ਉਹਨਾਂ ਦੇ ਮਨ 'ਚ ਸੀਗਾ ਕਿ ਇੱਕ ਬੰਦਾ ਉਹਦੇ ਨਾਲ ਨਜਾਇਜ਼ ਧੱਕਾ ਹੋ ਰਿਹਾ, ਉਹਨੂੰ ਬਾਹਰ ਲਿਆਂਦਾ ਜਾਵੇ। ਔਰ ਅੱਜ ਮੈਂ ਵੀ ਕਹਿੰਦਾ ਕਿ ਉਹ ਬਾਹਰ ਆਉਣ ਔਰ ਬਾਹਰ ਆਣ ਕੇ ਆਪਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਲੋਕਾਂ ਨੇ ਦਿੱਤੀ ਉਹਨੂੰ ਸੰਭਾਲਣ। ਗੱਲ ਇਹ ਆ ਕਿ ਜਿਵੇਂ ਵਿਰਸਾ ਜੀ ਮਾੜਾ ਬੋਲਦੇ ਸੀ ਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਠੀਕ ਹੈ। ਬਿੱਟੂ ਜੀ ਮਾੜਾ ਬੋਲਦੇ ਸੀ, ਉਹਨਾਂ ਦੇ ਜੋ ਹਾਲਾਤ ਬਣੇ ਤੁਸੀਂ ਦੇਖ ਲਏ। ਇਸ ਕਰਕੇ ਬਾਈ ਲੋਕ ਜਿਹੜੇ ਨੇ, ਲੋਕ ਕਹਿੰਦੇ ਆਪਦੀ ਗੱਲ ਰੱਖੋ, ਆਪਦਾ ਏਜੰਡਾ ਦੱਸੋ ਤੁਸੀਂ ਕੀ ਆ। ਔਰ ਮੈਂ ਗੱਲ ਕਹਿੰਦਾ ਕਿ ਜੋ ਉਸ ਵੇਲੇ ਕਿਸਾਨਾਂ ਬਾਰੇ ਮਾੜਾ ਬੋਲਿਆ ਗਿਆ, ਇਹ ਤਾਂ ਉਸੇ ਦਾ ਰਿਜ਼ਲਟ ਆ।
ਜੀ।